ਕਿਤਾਬ bipran ki reet ton sach da marg ਭਾਗ ਨੌਵਾਂ, ਲੇਖਕ ਸਰਦਾਰ ਗੁਰਬਖ਼ਸ਼ ਸਿੰਘ kala afghana, ਦੂਜੇ ਕਾਂਡ ਦਾ ਛੇਵਾਂ ਭਾਗ ਕਰਣ ਕਾਰਣ ਸਮਰੱਥ ਉਹ ਇੱਕ ਹੀ ਹੈ, ਸੱਤਵਾਂ ਭਾਗ ਏਕਸ ਤੇ ਦੂਜਾ ਨਾਹੀ ਕੋਏ ਅਤੇ ਅੱਠਵਾਂ ਭਾਗ ਵਿਗਿਆਨਕ ਨੂੰ ਸੇਧਾਂ ਦੇ ਰਿਹਾ ਇਸ ਇੱਕ ਦਾ ਸਦੀਵੀ ਸੱਚ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਰਜਣਹਾਰ ਦੀ ਸਾਰੀ ਸਿਰਜਣਾ, ਕੁੱਲ ਧਰਤੀਆਂ, ਸਾਰਾ ਆਕਾਸ਼ ਮੰਡਲ, ਸੂਰਜ, ਚੰਦ, ਹਵਾ, ਪਾਣੀ, ਬਨਸਪਤੀ, ਪਹਾੜ ਆਦਿਕ ਦਿਸਦਾ ਅਣਦਿਸਦਾ ਸਾਰਾ ਸੰਸਾਰ ਕਰਨ ਹੈ ਅਤੇ ਇਸ ਬੇਅੰਤ ਪਸਾਰੇ ਦਾ ਸਿਰਜਣਹਾਰ ਅਥਵਾ ਉਹ ਆਪ ਹੀ ਕਾਰਨ ਹੈ। ਉਸ ਇੱਕ ਸਿਰਜਣਹਾਰ ਨੇ ਸਾਰੀ ਸ੍ਰਿਸ਼ਟੀ ਆਪਣੇ ਹੀ ਵਜੂਦ ਤੋਂ ਬਣਾਈ ਹੈ, ਜਾਂ ਇਉਂ ਕਹਿ ਲਓ ਕਿ ਸਾਰਾ ਸੰਸਾਰ ਕਰਤਾਰ ਦਾ ਆਪਣਾ ਹੀ ਵਜੂਦ ਹੈ। ਕਰਨ ਵੀ ਆਪ ਤੇ ਕਾਰਨ ਵੀ ਉਹ ਆਪ। ਅਜਿਹੀ ਸਮਰੱਥਾ ਵਾਲਾ ਸਿਵਾਏ ਉਸ ਦੇ ਹੋਰ ਦੂਜਾ ਕੋਈ ਨਹੀਂ ਹੈ। ਸੰਤੋ ਤਿਸ ਬਿਨ ਅਵਰ ਨ ਕੋਈ, ਕਰਣ ਕਾਰਨ ਪ੍ਰਭ ਸੋਈ। ਰਹਾਉ। ਪੰਨਾ ਛੇ ਸੌ ਛੱਬੀ। ਸ਼ਲੋਕ। ਕਰਣ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ, ਨਾਨਕ ਤਿਸ ਬਲਿਹਾਰਣੇ ਜਲ ਥਲ ਮਹੀਅਲ ਸੋਏ। ਪੰਨਾ ਦੋ ਸੌ ਛਿਹੱਤਰ। ਅਰਥ, ਇਸ ਸਾਰੇ ਜਗਤ ਦਾ ਮੂਲ ਕਾਰਨ ਭਾਵ ਬਣਾਉਣ ਵਾਲਾ ਇੱਕ ਅਕਾਲ ਪੁਰਖ ਹੀ ਹੈ, ਕੋਈ ਦੂਜਾ ਨਹੀਂ ਹੈ। ਹੇ ਨਾਨਕ, ਮੈਂ ਉਸ ਪ੍ਰਭੂ ਤੋਂ ਸਦਕੇ ਹਾਂ ਜੋ ਜਲ, ਥਲ ਅਤੇ ਆਕਾਸ਼ ਸਭ ਕੁਝ ਆਪ ਹੀ ਆਪ ਹੈ। ਅਸ਼ਟਪਦੀ। ਕਰਨ ਕਰਾਵਨ ਕਰਨੈ ਜੋਗ, ਜੋ ਤਿਸ ਭਾਵੈ ਸੋਈ ਹੋਗ। ਖਿਨ ਮੈਂ ਥਾਪ ਉਥਾਪਣ ਹਾਰਾ, ਅੰਤ ਨਹੀਂ ਕਿਛ ਪਾਰਾ ਵਾਰਾ। ਹੁਕਮੇ ਧਾਰ ਅਧਰ ਰਹਾਵੈ, ਹੁਕਮੇ ਉਪਜੈ ਹੁਕਮ ਸਮਾਵੈ। ਹੁਕਮੇ ਊਚ ਨੀਚ ਵਿਵਹਾਰ, ਹੁਕਮੇ ਅਨਕ ਰੰਗ ਪ੍ਰਕਾਰ। ਕਰ ਕਰ ਦੇਖੈ ਆਪਣੀ ਵਡਿਆਈ, ਨਾਨਕ ਸਭ ਮਹਿ ਰਹਿਆ ਸਮਾਈ। ਪੰਨਾ ਦੋ ਸੌ ਛਿਹੱਤਰ। ਅਰਥ, ਪ੍ਰਭੂ ਸਭ ਕੁਝ ਕਰਨ ਦੀ ਸਮਰੱਥਾ ਰੱਖਦਾ ਹੈ ਤੇ ਜੀਆਂ ਨੂੰ ਕੰਮ ਕਰਨ ਲਈ ਪ੍ਰੇਰਨ ਜੋਗਾ ਵੀ ਹੈ। ਉਹੀ ਕੁਝ ਹੁੰਦਾ ਹੈ ਜੋ ਉਸ ਨੂੰ ਚੰਗਾ ਲੱਗਦਾ ਹੈ। ਅੱਖ ਦੇ ਫੋਰ ਵਿੱਚ ਜਗਤ ਨੂੰ ਪੈਦਾ ਕਰਕੇ ਨਾਸ ਵੀ ਕਰਨ ਵਾਲਾ ਹੈ। ਉਸ ਦੀ ਤਾਕਤ ਦਾ ਕੋਈ ਹੱਦ ਬੰਨਾ ਨਹੀਂ ਹੈ। ਸ੍ਰਿਸ਼ਟੀ ਨੂੰ ਆਪਣੇ ਹੁਕਮ ਵਿੱਚ ਪੈਦਾ ਕਰਕੇ ਬਿਨਾਂ ਕਿਸੇ ਆਸਰੇ ਟਿਕਾ ਰੱਖਦਾ ਹੈ। ਜਗਤ ਉਸ ਦੇ ਹੁਕਮ ਵਿੱਚ ਪੈਦਾ ਹੁੰਦਾ ਹੈ ਤੇ ਹੁਕਮ ਵਿੱਚ ਲੀਨ ਹੋ ਜਾਂਦਾ ਹੈ। ਉੱਚੇ ਤੇ ਨੀਵੇਂ ਬੰਦਿਆਂ ਦੀ ਵਰਤੋਂ ਵੀ ਉਸ ਦੇ ਹੁਕਮ ਵਿੱਚ ਹੀ ਹੈ। ਅਨੇਕਾਂ ਕਿਸਮਾਂ ਦੇ ਖੇਡ ਤਮਾਸ਼ੇ ਉਸ ਦੇ ਹੁਕਮ ਵਿੱਚ ਹੋ ਰਹੇ ਹਨ। ਆਪਣੀ ਬਜ਼ੁਰਗੀ ਦੇ ਕੰਮ ਕਰ ਕਰਕੇ ਆਪ ਹੀ ਵੇਖ ਰਿਹਾ ਹੈ। ਹੇ ਨਾਨਕ, ਪ੍ਰਭੂ ਸਭ ਜੀਵਾਂ ਵਿੱਚ ਵਿਆਪਕ ਹੈ।
ਕਰਣ ਕਾਰਨ ਏਕ ਹੋਹੀ ਜਿਨ ਕੀਆ ਆਕਾਰ, ਤਿਸੇ ਧਿਆਵੋ ਮਨ ਮੇਰੇ ਸਰਬ ਕੋ ਆਧਾਰ। ਪੰਨਾ ਇਕਵੰਜਾ। ਅਰਥ, ਹੇ ਮੇਰੇ ਮਨ, ਜਿਸ ਪਰਮਾਤਮਾ ਨੇ ਇਹ ਦਿਸਦਾ ਜਗਤ ਬਣਾਇਆ ਹੈ, ਸਿਰਫ ਉਹੀ ਸ੍ਰਿਸ਼ਟੀ ਦਾ ਰਚਣ ਵਾਲਾ ਤੇ ਜੀਵਾਂ ਦਾ ਆਸਰਾ ਕਰਨ ਵਾਲਾ ਹੈ। ਉਸੇ ਨੂੰ ਸਦਾ ਸਿਮਰਦਾ ਰਹੋ। ਨਿਫਲੰ ਤਸ ਜਨਮਸ ਜਾਵਤ ਬ੍ਰਹਮ ਨ ਬਿੰਦਤੇ, ਸਾਗਰੰ ਸੰਸਾਰਸ ਗੁਰ ਪ੍ਰਸਾਦੀ ਤਰੈ ਕੈ। ਕਰਣ ਕਾਰਣ ਸਮਰੱਥ ਹੈ, ਕਹੋ ਨਾਨਕ ਵਿਚਾਰ, ਕਾਰਨ ਕਰਤੇ ਵਸ ਹੈ, ਜਿਨ ਕਲ ਰਖੀ ਧਾਰ। ਪੰਨਾ ਇੱਕ ਸੌ ਅਠਤਾਲੀ। ਅਰਥ, ਜਦ ਤੱਕ ਮਨੁੱਖ ਅਕਾਲ ਪੁਰਖ ਨੂੰ ਨਹੀਂ ਪਛਾਣਦਾ, ਤਦ ਤੱਕ ਉਸ ਦਾ ਜਨਮ ਵਿਅਰਥ ਹੈ। ਪਰ ਗੁਰੂ ਦੀ ਕਿਰਪਾ ਨਾਲ ਜੋ ਬੰਦੇ ਨਾਮ ਵਿੱਚ ਜੁੜਦੇ ਹਨ, ਉਹ ਸੰਸਾਰ ਦੇ ਸਮੁੰਦਰ ਤੋਂ ਤਰ ਜਾਂਦੇ ਹਨ। ਪੂਰਨਮਾ ਪੂਰਨ ਪ੍ਰਭ ਏਕ, ਕਰਣ ਕਾਰਣ ਸਮਰੱਥ, ਜੀ ਜੰਤ ਦਿਆਲ ਪੁਰਖ ਸਭ ਉੱਪਰ ਜਾ ਕਾ ਹੱਥ। ਗੁਣ ਨਿਧਾਨ ਗੋਬਿੰਦ ਗੁਰ ਕੀਆ ਜਾ ਕਾ ਹੋਏ, ਅੰਤਰਜਾਮੀ ਪ੍ਰਭ ਸੁਜਾਨ ਅਲਖ ਨਿਰੰਜਨ ਸੋਏ। ਪਾਰ ਬ੍ਰਹਮ ਪਰਮੇਸ਼ਰੋ ਸਭ ਵਿਦ ਜਾਣਨ ਹਾਰ, ਸੰਤ ਸਹਾਈ ਸ਼ਰਨ ਜੋਗ ਆਠ ਪਹਿਰ ਨਮਸਕਾਰ। ਅਕਥ ਕਥਾ ਨਹਿ ਬੁਝੀਐ ਸਿਮਰੋ ਹਰ ਕੇ ਚਰਨ, ਪਤਿਤ ਉਧਾਰਨ ਅਨਾਥ ਨਾਥ ਨਾਨਕ ਪ੍ਰਭ ਕੀ ਸ਼ਰਨ। ਪੰਨਾ ਤਿੰਨ ਸੌ। ਅਰਥ ਸ਼ਲੋਕ, ਹੇ ਨਾਨਕ, ਜਿਸ ਮਨੁੱਖ ਨੂੰ ਪਰਮਾਤਮਾ ਨੇ ਆਪ ਮੁਕੰਮਲ ਜੀਵਨ ਵਾਲਾ ਬਣਾ ਦਿੱਤਾ, ਉਹ ਪੂਰਨ ਮਨੁੱਖ ਕਦੇ ਮਾਇਆ ਦੇ ਅਸਰ ਹੇਠ ਆ ਕੇ ਨਹੀਂ ਡੋਲਦਾ। ਉਸ ਦਾ ਆਤਮਿਕ ਜੀਵਨ ਦਿਨੋਂ ਦਿਨ ਵਧੀਕ ਚਮਕਦਾ ਹੈ। ਉਸ ਦੇ ਆਤਮਿਕ ਜੀਵਨ ਵਿੱਚ ਕਦੇ ਕਮੀ ਨਹੀਂ ਹੁੰਦੀ। ਪੌੜੀ। ਸਿਰਫ ਪਰਮਾਤਮਾ ਹੀ ਸਾਰੇ ਗੁਣਾਂ ਨਾਲ ਭਰਪੂਰ ਹੈ, ਸਾਰੇ ਜਗਤ ਦਾ ਮੂਲ ਹੈ ਤੇ ਸਾਰੀਆਂ ਤਾਕਤਾਂ ਦਾ ਮਾਲਕ ਹੈ। ਉਹ ਸਰਬ ਵਿਆਪਕ ਪ੍ਰਭੂ ਸਭ ਜੀਵਾਂ ਉੱਤੇ ਦਇਆਵਾਨ ਰਹਿੰਦਾ ਹੈ। ਸਭ ਜੀਵਾਂ ਉੱਤੇ ਉਸ ਦੀ ਸਹਾਇਤਾ ਦਾ ਹੱਥ ਹੈ। ਉਹ ਪਰਮਾਤਮਾ ਸਾਰੇ ਗੁਣਾਂ ਦਾ ਖਜ਼ਾਨਾ ਹੈ, ਸਾਰੀ ਸ੍ਰਿਸ਼ਟੀ ਦਾ ਪਾਲਕ ਹੈ, ਸਭ ਤੋਂ ਵੱਡਾ ਹੈ। ਸਭ ਕੁਝ ਉਸੇ ਦਾ ਹੀ ਕੀਤਾ ਵਾਪਰਦਾ ਹੈ। ਪ੍ਰਭੂ ਸਭ ਦੇ ਦਿਲ ਦੀ ਜਾਣਨ ਵਾਲਾ ਹੈ, ਸਿਆਣਾ ਹੈ। ਉਸ ਦਾ ਮੁਕੰਮਲ ਸਰੂਪ ਬਿਆਨ ਨਹੀਂ ਕੀਤਾ ਜਾ ਸਕਦਾ। ਉਹ ਮਾਇਆ ਦੇ ਪ੍ਰਭਾਵ ਤੋਂ ਪਰੇ ਹੈ। ਹੇ ਭਾਈ, ਉਹ ਪਾਰ ਬ੍ਰਹਮ ਸਭ ਤੋਂ ਵੱਡਾ ਮਾਲਕ ਹੈ, ਸਭ ਦੇ ਭਲੇ ਦਾ ਹਰੇਕ ਢੰਗ ਜਾਣਨ ਵਾਲਾ ਹੈ, ਸੰਤਾਂ ਦਾ ਰਾਖਾ ਹੈ, ਸ਼ਰਨ ਆਏ ਦੀ ਸਹਾਇਤਾ ਕਰਨ ਜੋਗਾ ਹੈ। ਉਸ ਪਰਮਾਤਮਾ ਨੂੰ ਅੱਠੇ ਪਹਿਰ ਨਮਸਕਾਰ ਕਰ। ਹੇ ਨਾਨਕ, ਪਰਮਾਤਮਾ ਦੇ ਸਾਰੇ ਗੁਣ ਬਿਆਨ ਨਹੀਂ ਕੀਤੇ ਜਾ ਸਕਦੇ, ਉਸ ਦਾ ਸਹੀ ਸਰੂਪ ਸਮਝਿਆ ਨਹੀਂ ਜਾ ਸਕਦਾ। ਉਸ ਪਰਮਾਤਮਾ ਦੇ ਚਰਨਾਂ ਦਾ ਧਿਆਨ ਧਰ। ਉਹ ਪਰਮਾਤਮਾ ਵਿਕਾਰਾਂ ਵਿੱਚ ਡਿੱਗੇ ਬੰਦਿਆਂ ਨੂੰ ਵਿਕਾਰਾਂ ਤੋਂ ਬਚਾਉਣ ਵਾਲਾ ਹੈ। ਉਹ ਨਿਖਸਮਿਆਂ ਦਾ ਖਸਮ ਹੈ, ਉਸ ਦਾ ਆਸਰਾ ਹੈ।
ਤੂੰ ਕਰਤਾ ਆਪ ਅਭੁੱਲ ਹੈ, ਭੁੱਲਣ ਵਿੱਚ ਨਾਹੀ। ਤੂੰ ਕਰੇ ਸੋ ਸੱਚੇ ਭਲਾ ਹੈ, ਗੁਰ ਸ਼ਬਦ ਬੁਝਾਹੀ। ਤੂੰ ਕਰਣ ਕਾਰਣ ਸਮਰੱਥ ਹੈ, ਦੂਜਾ ਕੋ ਨਾਹੀ। ਤੂੰ ਸਾਹਿਬ ਅਗੰਮ ਦਿਆਲ ਹੈ, ਸਭ ਤੁਧ ਧਿਆਹੀ। ਸਭ ਜੀ ਤੇਰੇ ਤੂੰ ਸਭ ਸਦਾ, ਤੂੰ ਸਭ ਛਡਾਹੀ। ਪੰਨਾ ਤਿੰਨ ਸੌ ਇੱਕ। ਮੁੱਢੋਂ ਭੁੱਲੇ ਮੁੱਢ ਤੇ ਕਿੱਥੇ ਪਾਇਨ ਹੱਥ, ਤਿੰਨੇ ਮਾਰੇ ਨਾਨਕਾ ਜੇ ਕਰਨ ਕਾਰਣ ਸਮਰੱਥ। ਪੰਨਾ ਤਿੰਨ ਸੌ ਪੰਦਰਾਂ। ਅਰਥ, ਜੋ ਮਨੁੱਖ ਪਹਿਲੋਂ ਤੋਂ ਹੀ ਪ੍ਰਭੂ ਵੱਲੋਂ ਖੁੰਝੇ ਹੋਏ ਹਨ, ਉਹ ਹੋਰ ਕਿਹੜਾ ਆਸਰਾ ਲੈਣ, ਕਿਉਂਕਿ ਹੇ ਨਾਨਕ, ਇਹ ਉਸ ਪ੍ਰਭੂ ਨੇ ਆਪ ਮਾਰੇ ਹੋਏ ਹਨ ਜੋ ਸਾਰੀ ਸ੍ਰਿਸ਼ਟੀ ਨੂੰ ਰਚਣ ਦੇ ਸਮਰੱਥ ਹੈ। ਜੋ ਤੁਧ ਭਾਵੈ ਸੋ ਪਰਵਾਨਾ, ਸੂਖ ਸਹਿਜ ਮਨ ਸੋਈ, ਕਰਣ ਕਾਰਣ ਸਮਰੱਥ ਅਪਾਰਾ, ਅਵਰ ਨਾਹੀ ਰੇ ਕੋਈ। ਪੰਨਾ ਤਿੰਨ ਸੌ ਅੱਸੀ। ਕਰਣ ਕਾਰਣ ਸਮਰੱਥ ਸੋ ਪ੍ਰਭ ਜੀ ਦਾਤਾ ਆਪ, ਤਿਆਗ ਸਗਲ ਸਿਆਣਪਾਂ ਆਠ ਪਹਿਰ ਪ੍ਰਭ ਜਾਪ। ਮੀਤ ਸਖਾ ਸਖਾਏ ਸੰਗੀ ਊਚ ਅਗੰਮ ਅਪਾਰ, ਚਰਨ ਕਮਲ ਬਸਾਏ ਹਿਰਦੇ ਜੀ ਕੋ ਆਧਾਰ। ਕਰ ਕਿਰਪਾ ਪ੍ਰਭ ਪਾਰ ਬ੍ਰਹਮ ਗੁਣ ਤੇਰਾ ਜਸ ਗਾਉ, ਸਰਬ ਸੂਖ ਵੱਡੀ ਵਡਿਆਈ ਜਪ ਜੀਵੈ ਨਾਨਕ ਨਾਉ। ਪੰਨਾ ਚਾਰ ਸੌ ਪੰਜ। ਪ੍ਰਭ ਕਰਨ ਕਾਰਨ ਸਮਰੱਥਾ ਰਾਮ, ਰਖ ਜਗਤ ਸਗਲ ਦੇ ਹੱਥਾ ਰਾਮ। ਸਮਰੱਥ ਸ਼ਰਣਾ ਜੋਗ ਸੁਆਮੀ, ਕਿਰਪਾ ਨਿਧ ਸੁਖ ਦਾਤਾ। ਹਉ ਕੁਰਬਾਣੀ ਦਾਸ ਤੇਰੇ ਜਿਨੀ ਏਕ ਪਛਾਤਾ। ਵਰਨ ਚਿਹਨ ਨਾ ਜਾਏ ਲਖਿਆ ਕਥਨ ਤੇ ਅਕਥਾ। ਬਿਨਵੰਤ ਨਾਨਕ ਸੁਣੋ ਬਿਨਤੀ, ਪ੍ਰਭ ਕਰਨ ਕਾਰਣ ਸਮਰੱਥਾ। ਪੰਨਾ ਪੰਜ ਸੌ ਅਠੱਤਰ। ਅਤ ਅਰਥ, ਹੇ ਜਗਤ ਦੇ ਮੂਲ ਪ੍ਰਭੂ, ਹੇ ਸਭ ਤਾਕਤਾਂ ਦੇ ਮਾਲਕ, ਹੇ ਸ਼ਰਨ ਪਏ ਦੀ ਸਹਾਇਤਾ ਕਰ ਸਕਣ ਵਾਲੇ ਮਾਲਕ, ਹੇ ਕਿਰਪਾ ਦੇ ਖਜ਼ਾਨੇ, ਹੇ ਸੁਖ ਦਾਤੇ, ਮੈਂ ਤੇਰੇ ਉਹਨਾਂ ਸੇਵਕਾਂ ਤੋਂ ਸਦਾ ਸਦਕੇ ਜਾਂਦਾ ਹਾਂ ਜਿਨ੍ਹਾਂ ਨੇ ਤੇਰੇ ਨਾਮ ਨਾਲ ਸਾਂਝ ਪਾਈ ਹੈ। ਹੇ ਪ੍ਰਭੂ, ਤੇਰਾ ਕੋਈ ਰੰਗ, ਤੇਰਾ ਕੋਈ ਨਿਸ਼ਾਨ ਦੱਸਿਆ ਨਹੀਂ ਜਾ ਸਕਦਾ, ਤੇਰਾ ਸਰੂਪ ਬਿਆਨ ਤੋਂ ਬਾਹਰ ਹੈ। ਨਾਨਕ ਬੇਨਤੀ ਕਰਦਾ ਹੈ, ਹੇ ਪ੍ਰਭੂ, ਹੇ ਜਗਤ ਦੇ ਮੂਲ, ਹੇ ਸਭ ਤਾਕਤਾਂ ਦੇ ਮਾਲਕ, ਮੇਰੀ ਬੇਨਤੀ ਸੁਣ। ਹਰ ਏਕ ਨਿਰੰਜਨ ਗਾਈਐ ਸਭ ਅੰਤਰ ਸੋਈ, ਕਰਣ ਕਾਰਨ ਸਮਰੱਥ ਪ੍ਰਭ ਜੋ ਕਰੈ ਸੋ ਹੋਈ। ਖਿਨ ਮੈਂ ਥਾਪ ਉਥਾਪਦਾ ਤਿਸ ਬਿਨ ਨਹੀਂ ਕੋਈ। ਖੰਡ ਬ੍ਰਹਮੰਡ ਪਾਤਾਲ ਦੀਪ ਰਵਿਆ ਸਭ ਲੋਈ, ਜਿਸ ਆਪ ਬੁਝਾਏ ਸੋ ਬੁਝਸੀ ਨਿਰਮਲ ਜਨ ਸੋਈ। ਪੰਨਾ ਸੱਤ ਸੌ ਛੇ। ਅਰਥ, ਜੋ ਪ੍ਰਭੂ ਮਾਇਆ ਤੋਂ ਨਿਰਲੇਪ ਹੈ, ਸਿਰਫ ਉਸ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਉਹੀ ਸਭ ਦੇ ਅੰਦਰ ਮੌਜੂਦ ਹੈ। ਉਹ ਪ੍ਰਭੂ ਸਾਰੇ ਜਗਤ ਦਾ ਮੂਲ ਹੈ, ਸਭ ਕਿਸਮ ਦੀ ਤਾਕਤ ਵਾਲਾ ਹੈ।
ਜਗਤ ਵਿੱਚ ਉਹੀ ਕੁਝ ਹੁੰਦਾ ਹੈ ਜੋ ਉਹ ਪ੍ਰਭੂ ਕਰਦਾ ਹੈ। ਇੱਕ ਪਲ ਵਿੱਚ ਜੀਵਾਂ ਨੂੰ ਪੈਦਾ ਕਰਕੇ ਨਾਸ਼ ਕਰ ਦਿੰਦਾ ਹੈ। ਉਸ ਤੋਂ ਬਿਨਾਂ ਉਸ ਵਰਗਾ ਹੋਰ ਕੋਈ ਨਹੀਂ ਹੈ। ਸਭ ਦੇਸ਼ਾਂ ਵਿੱਚ, ਸਾਰੇ ਬ੍ਰਹਿਮੰਡ ਵਿੱਚ, ਹੇਠਲੀ ਧਰਤੀ ਜਜ਼ੀਰਿਆਂ ਵਿੱਚ, ਸਾਰੇ ਹੀ ਜਗਤ ਵਿੱਚ ਉਹ ਪ੍ਰਭੂ ਵਿਆਪਕ ਹੈ। ਜਿਸ ਮਨੁੱਖ ਨੂੰ ਇਹ ਸਮਝ ਆਪ ਪ੍ਰਭੂ ਦਿੰਦਾ ਹੈ, ਉਸ ਨੂੰ ਸਮਝ ਪੈਂਦੀ ਹੈ ਤੇ ਉਹ ਮਨੁੱਖ ਪਵਿੱਤਰ ਹੋ ਜਾਂਦਾ ਹੈ। ਕਰਣ ਕਾਰਣ ਅਥਵਾ ਕਰਨ ਕਾਰਨ। ਭਾਸ਼ਾ ਵਿਭਾਗ ਪੰਜਾਬ ਤੋਂ ਛਪਵਾਏ ਮਹਾਨ ਕੋਸ਼ ਵਿੱਚ ਕਰਨ ਕਾਰਨ ਭਾਵ ਨਾਣੇ ਦੀ ਵਰਤੋਂ ਨਾਲ ਅਤੇ ਨੰਨੇ ਦੀ ਵਰਤੋਂ ਨਾਲ ਕਰਨ ਕਾਰਨ ਦੇ ਅਰਥਾਂ ਵਿੱਚ ਫਰਕ ਲਿਖਿਆ ਹੋਇਆ ਹੈ। ਜਿਵੇਂ ਮਹਾਨ ਕੋਸ਼ ਦੀ ਸੰਨ ਉੱਨੀ ਸੌ ਚੁਹੱਤਰ ਵਾਲੀ ਜਿਲਦ ਵਿੱਚ ਤਿੰਨ ਸੌ ਇੱਕ ਸਫ਼ੇ ਤੇ ਕਰਨ ਪਦ ਦਾ ਅਰਥ ਸੰਗਿਆ ਪ੍ਰਧਾਨ ਕਾਰਨ, ਨੰਬਰ ਦੋ ਮੁੱਖ ਹੇਤ ਸਬੱਬ, ਨੰਬਰ ਤਿੰਨ ਇੰਦਰੀਆਂ, ਨੰਬਰ ਚਾਰ ਸਰੀਰ ਦੇਹ, ਨੰਬਰ ਪੰਜ ਸ਼ਸਤਰ ਹਥਿਆਰ, ਨੰਬਰ ਛੇ ਵਿਆਕਰਣ ਅਨੁਸਾਰ ਕਿਰਿਆ ਨੂੰ ਸਿੱਧ ਕਰਨ ਵਾਲਾ ਤੀਜਾ ਕਾਰਕ, ਨੰਬਰ ਸੱਤ ਜੋਤਿਸ਼ ਅਨੁਸਾਰ ਵਾਵਾ ਬਾਲਵ ਆਦਿ ਗਿਆਰਾਂ ਕਰਨ ਜੋ ਤਿਥੀਆਂ ਦਾ ਵਿਭਾਗ ਹੈ, ਨੰਬਰ ਅੱਠ ਸਹੁ ਕਣ ਕੰਨ ਕਰਨ ਦੇਹ ਨ ਨਿੰਦਾ ਉਰ, ਨੰਬਰ ਨੌ ਕੁਆਰੀ ਕੁੰਤੀ ਦੇ ਉਦਰ ਤੋਂ ਸੂਰਜ ਦਾ ਪੁੱਤਰ। ਮਹਾਭਾਰਤ ਦੀ ਕਥਾ ਵਿੱਚ ਭੋਜਰਾਜ ਦੀ ਧੀ ਕੁੰਤੀ ਨੂੰ ਦੁਰਵਾਸ਼ਾ ਰਿਸ਼ੀ ਨੇ ਰੀਝ ਕੇ ਅਜਿਹਾ ਮੰਤਰ ਦੱਸਿਆ ਜਿਸ ਤੋਂ ਉਹ ਮਨ ਭਾਉਂਦੇ ਦੇਵਤੇ ਨੂੰ ਬੁਲਾ ਸਕਦੀ ਸੀ। ਉਸ ਨੇ ਸੂਰਜ ਨੂੰ ਬੁਲਾ ਲਿਆ। ਉਸ ਦੇ ਸੰਜੋਗ ਨਾਲ ਕੁੰਤੀ ਨੂੰ ਕਰਨ ਪੈਦਾ ਹੋਇਆ। ਨੰਬਰ ਦਸ ਨੌਕਾ ਦਾ ਤਿਕੋਣਾ ਤਖਤ ਜੋ ਪਿਛਲੇ ਪਾਸੇ ਹੁੰਦਾ ਹੈ। ਨੰਬਰ ਗਿਆਰਾਂ ਕਰਨ ਵਾਹਦ ਅਦ੍ਰਿਤੀਏ ਅਦੁੱਤੀ ਕਰਨ ਕਰੀਮ ਨਾ ਜੋਤੋ ਕਰਤਾ। ਫਿਰ ਤਿੰਨ ਸੌ ਬਾਈ ਸਫ਼ੇ ਤੇ ਕਾਰਨ ਦੇ ਅਰਥ ਹਨ ਹਿੰਨ ਸੰਗਿਆ ਹੇਤ ਸਬੱਬ ਜਿਨ ਕਾਰਨ ਗੁਰੂ ਵਿਸਾਰਿਆ। ਨੰਬਰ ਦੋ ਕਿਰਿਆ ਵਾਸਤੇ ਲਏ ਰੋਟੀਆਂ ਕਾਰਨ ਪੂਰੇ ਤਾਲ। ਨੰਬਰ ਤਿੰਨ ਸੰਗਿਆ ਕਾਰਨ ਦਾ ਸਾਧਨ ਸਾਮਗਰੀ ਕਾਰਨ ਕਰਤੇ ਵਸ ਹੈ, ਆਪੇ ਕਰਤਾ ਕਾਰਨ ਕਰਾਏ। ਵਿਦਵਾਨਾਂ ਨੇ ਦੋ ਪ੍ਰਕਾਰ ਦੇ ਕਾਰਨ ਮੰਨੇ ਹਨ। ਇੱਕ ਨਿਮਤ ਜਿਹਾ ਕਿ ਕੱਪੜੇ ਦਾ ਜੁਲਾਹਾ, ਖੱਡੀ, ਨਲਕੀ ਆਦਿ। ਦੂਜਾ ਉਪਾਦਾਨ ਜਿਹਾ ਕੱਪੜੇ ਦਾ ਸੂਤ, ਘੜੇ ਦਾ ਮਿੱਟੀ। ਇਸ ਤਰ੍ਹਾਂ ਮਹਾਨ ਕੋਸ਼ ਦੇ ਤਿੰਨ ਸੌ ਤਿੰਨ ਸਫ਼ੇ ਦੇ ਕਰਨ ਦੇ ਅਰਥ ਹਨ। ਦੇਖੋ ਕਰਨ ਕੁੰਡਲ ਕਰਨ ਵਾਰੀ, ਸੁਮਤ ਕਰਨ ਵਾਰੀ, ਕਮਲ ਕਰਨ ਵਾਰੀ ਗਤ ਹੈ। ਕਰਨ ਕੀ ਸੂਰਜ ਪ੍ਰਕਾਸ਼, ਕੰਨਾਂ ਵਿੱਚ ਕੁੰਡਲ ਵਾਲੀ, ਉੱਤਮ ਬੁੱਧ ਦੇ ਬਣਾਉਣ ਵਾਲੀ, ਹੱਥ ਵਿੱਚ ਕਮਲ ਧਾਰਨ ਵਾਲੀ, ਚਾਲ ਹੈ ਹਾਥੀ ਜਿਹੀ। ਨੰਬਰ ਦੋ ਕਰਨ ਇੰਦਰ, ਅੱਖ, ਨੱਕ, ਕੰਨ ਆਦਿ ਇੰਦਰੀਆਂ। ਕਰਨ ਸਿਉ ਇੱਛਾ ਚਾਰੈ।
ਕਰਨ ਇੰਦਰੀਆਂ ਨੂੰ ਆਪਣੀ ਇੱਛਾ ਅਨੁਸਾਰ ਚਲਾਉਂਦੇ ਹਨ, ਭਾਵ ਇੰਦਰੀਆਂ ਕਾਬੂ ਕੀਤੀਆਂ ਹਨ। ਨੰਬਰ ਤਿੰਨ ਵੇਖੋ ਕਰਨ। ਤਿੰਨ ਸੌ ਬਾਈ ਸਫੇ ਤੇ ਹੀ ਕਾਰਨ ਦੇ ਅਰਥ ਦੇਖੋ। ਕਾਰਨ ਮਾਇਆ ਕਾਰਨ ਵਿਦਿਆ ਵੇਚੋ ਜਨਮ ਅਬਿਰਥਾ ਜਾਈ। ਕਬੀਰ ਜੀ ਮਾਇਆ ਦੀ ਖਾਤਰ ਵਿਦਿਆ ਵੇਚਦਾ ਹੈ, ਤੇਰਾ ਮਨੁੱਖ ਜਨਮ ਵਿਅਰਥ ਹੀ ਚਲਾ ਗਿਆ। ਨੰਬਰ ਦੋ ਕਾਰਜ ਦਾ ਸਾਧਨ। ਕਾਰਨ ਬਪੁਰਾ ਕਿਆ ਕਰੈ ਜੋ ਰਾਮ ਨਾ ਕਰੈ ਸਹਾਈ। ਨੰਬਰ ਤਿੰਨ ਕਾਰਾਨ ਕਾਰਨ ਕੋ ਨਿੰਦ ਹੈ। ਗੁਰਬਾਣੀ ਵਿੱਚ ਕਰਨ ਕਾਰਨ ਦੇ ਅਰਥ ਲਗਭਗ ਉਹੀ ਹਨ ਜੋ ਕਰਨ ਕਾਰਨ ਉੱਪਰ ਲਿਖ ਆਏ ਹਨ। ਕਰਨ ਕਾਰਨ ਸਮਰੱਥ ਦਇਆਰ, ਸਰਬ ਨਿਧਾਨ ਮਹਾ ਵਿਚਾਰ, ਨਾਨਕ ਬਖਸ਼ ਲੀਏ ਪ੍ਰਭ ਆਪ, ਸਦਾ ਸਦਾ ਏਕੋ ਹਰ ਜਾਪ। ਪੰਨਾ ਅੱਠ ਸੌ ਛਿਆਹਠ। ਅਰਥ, ਹੇ ਭਾਈ, ਪਰਮਾਤਮਾ ਜਗਤ ਦਾ ਮੂਲ ਹੈ, ਸਾਰੀਆਂ ਤਾਕਤਾਂ ਦਾ ਮਾਲਕ ਹੈ, ਦਇਆ ਦਾ ਸੋਮਾ ਹੈ। ਉਸ ਦੇ ਉੱਚੇ ਗੁਣਾਂ ਦਾ ਵਿਚਾਰ ਕਰਨਾ ਹੀ ਜੀਵ ਵਾਸਤੇ ਸਭ ਖਜ਼ਾਨੇ ਹਨ। ਹੇ ਨਾਨਕ, ਪ੍ਰਭੂ ਨੇ ਆਪ ਹੀ ਆਪਣੇ ਸੇਵਕਾਂ ਉੱਤੇ ਸਦਾ ਬਖਸ਼ਿਸ਼ ਕੀਤੀ ਹੈ। ਹੇ ਭਾਈ, ਸਦਾ ਹੀ ਉਸ ਇੱਕ ਪਰਮਾਤਮਾ ਦਾ ਨਾਮ ਜਪਿਆ ਕਰ। ਆਵੇ ਨਾ ਜਾਵੇ ਸੰਗੈ ਸਮਾਵੈ, ਪੂਰਨ ਜਾ ਕਾ ਕਾਮ ਹੈ। ਭਗਤ ਜਨਾ ਕਾ ਰਾਖਣਹਾਰਾ, ਸੰਤ ਜੀਵੇਂ ਜਪ ਪ੍ਰਾਣ ਆਧਾਰਾ। ਕਰਨ ਕਾਰਨ ਸਮਰੱਥ ਸੁਆਮੀ, ਨਾਨਕ ਤਿਸ ਕੁਰਬਾਨ ਹੈ। ਪੰਨਾ ਇੱਕ ਹਜ਼ਾਰ ਅੱਠ। ਅਰਥ, ਹੇ ਭਾਈ, ਉਸੇ ਪ੍ਰਮਾਤਮਾ ਦਾ ਹੀ ਸਿਮਰਨ ਕਰੋ ਜਿਸ ਦਾ ਹਰੇਕ ਕੰਮ ਮੁਕੰਮਲ ਅਭੁੱਲ ਹੈ, ਜੋ ਨਾ ਜੰਮਦਾ ਹੈ ਨਾ ਮਰਦਾ ਹੈ, ਪਰ ਹਰੇਕ ਜੀਵ ਦੇ ਨਾਲ ਗੁਪਤ ਵਸਦਾ ਹੈ। ਹੇ ਭਾਈ, ਉਹ ਪ੍ਰਮਾਤਮਾ ਆਪਣੇ ਭਗਤਾਂ ਦੀ ਰੱਖਿਆ ਕਰਨ ਵਾਲਾ ਹੈ। ਉਹ ਹਰੇਕ ਦੇ ਪ੍ਰਾਣਾਂ ਦਾ ਆਸਰਾ ਹੈ। ਸੰਤ ਜਨ ਉਸ ਦਾ ਨਾਮ ਜਪ ਕੇ ਆਤਮਿਕ ਜੀਵਨ ਹਾਸਲ ਕਰਦੇ ਰਹਿੰਦੇ ਹਨ। ਉਹ ਪ੍ਰਮਾਤਮਾ ਇਸ ਜਗਤ ਰਚਨਾ ਦਾ ਮੂਲ ਹੈ, ਸਾਰੀਆਂ ਤਾਕਤਾਂ ਦਾ ਮਾਲਕ ਹੈ, ਸਭ ਦਾ ਖਸਮ ਹੈ। ਹੇ ਭਾਈ ਨਾਨਕ ਸਦਾ ਉਸ ਤੋਂ ਸਦਕੇ ਜਾਂਦਾ ਹੈ। ਸੰਤ ਜਨਾ ਮਿਲ ਕਰੋ ਵਿਚਾਰ, ਏਕ ਸਿਮਰ ਨਾਮ ਆਧਾਰ। ਅਵਰ ਉਪਾਵ ਸਭ ਮੀਤ ਬਿਸਾਰੋ, ਚਰਨ ਕਮਲ ਰਿੱਧ ਮੈਂ ਉਰ ਧਾਰੋ। ਕਰਨ ਕਾਰਨ ਸੋ ਪ੍ਰਭ ਸਮਰੱਥ, ਦ੍ਰਿੜ ਕਰ ਗਹੋ ਨਾਮ ਹਰ ਵਥ। ਇਹ ਧਨ ਸੰਚੋ ਹੋਵੋ ਭਗਵੰਤ, ਸੰਤ ਜਨਾ ਕਾ ਨਿਰਮਲ ਮੰਤ। ਏਕ ਆਸ ਰਾਖੋ ਮਨ ਮਾਹੇ, ਸਰਬ ਰੋਗ ਨਾਨਕ ਮਿਟ ਜਾਹੇ। ਪੰਨਾ ਦੋ ਸੌ ਅਠਾਸੀ। ਅਰਥ, ਸੰਤਾਂ ਨਾਲ ਮਿਲ ਕੇ ਪ੍ਰਭੂ ਦੇ ਗੁਣਾਂ ਦਾ ਵਿਚਾਰ ਕਰੋ। ਇੱਕ ਪ੍ਰਭੂ ਨੂੰ ਸਿਮਰੋ ਤੇ ਪ੍ਰਭੂ ਦੇ ਨਾਮ ਦਾ ਆਸਰਾ ਲਵੋ। ਹੇ ਮਿੱਤਰ, ਹੋਰ ਸਾਰੇ ਹੀਲੇ ਛੱਡ ਦਿਓ ਤੇ ਪ੍ਰਭੂ ਦੇ ਕਮਲ ਵਰਗੇ ਸੋਹਣੇ ਚਰਨ ਹਿਰਦੇ ਵਿੱਚ ਟਿਕਾਓ।
ਉਹ ਪ੍ਰਭੂ ਸਭ ਕੁਝ ਆਪ ਕਰਨ ਤੇ ਜੀਵਾਂ ਪਾਸੋਂ ਕਰਾਉਣ ਦੀ ਤਾਕਤ ਰੱਖਦਾ ਹੈ। ਉਸ ਪ੍ਰਭੂ ਦਾ ਨਾਮ ਰੂਪੀ ਸੋਹਣਾ ਪਦਾਰਥ ਪੱਕਾ ਕਰਕੇ ਸਾਂਭ ਲਵੋ। ਹੇ ਭਾਈ, ਨਾਮ ਰੂਪ ਇਹ ਧਨ ਇਕੱਠਾ ਕਰੋ ਤੇ ਭਾਗਾਂ ਵਾਲੇ ਬਣੋ। ਸੰਤਾਂ ਦਾ ਇਹੀ ਪਵਿੱਤਰ ਉਪਦੇਸ਼ ਹੈ। ਆਪਣੇ ਮਨ ਵਿੱਚ ਇੱਕ ਪ੍ਰਭੂ ਦੀ ਆਸ ਰੱਖੋ ਤੇ ਨਾਨਕ ਇਸ ਤਰ੍ਹਾਂ ਸਾਰੇ ਰੋਗ ਮਿਟ ਜਾਣਗੇ। ਕਰਣ ਕਾਰਨ ਸਮਰੱਥ ਹਮਾਰੇ, ਸੁਖਦਾਈ ਮੇਰੇ ਹਰ ਹਰ ਰਾਏ। ਨਾਮ ਤੇਰਾ ਜਪ ਜੀਵੇ ਨਾਨਕ, ਓਤ ਪੋਤ ਮੇਰੇ ਸੰਗ ਸਹਾਇ। ਪੰਨਾ ਤਿੰਨ ਸੌ ਤਿਹੱਤਰ। ਅਰਥ, ਕਰਣ ਕਾਰਨ ਸਮਰੱਥ ਸਭ ਕੁਝ ਕਰਨ ਤੇ ਕਰਾਉਣ ਦੀ ਤਾਕਤ ਰੱਖਣ ਵਾਲੇ ਹਰ ਰਾਏ ਪ੍ਰਭੂ ਪਾਤਸ਼ਾਹ ਜੀਵੇ ਜਿਉਂਦਾ ਹੈ, ਆਤਮਿਕ ਜੀਵਨ ਹਾਸਲ ਕਰਦਾ ਹੈ। ਉਤ ਊਣੇ ਹੋਏ ਵਿੱਚ, ਓਤ ਪਰੋਤੇ ਹੋਏ ਵਿੱਚ, ਓਤ ਪੋਤ ਜਿਵੇਂ ਤਾਣੇ ਪੇਟੇ ਵਿੱਚ, ਸੰਗ ਨਾਲ, ਸਹਾਈ ਸਾਥੀ। ਭਾਗ ਸਤਵਾਂ, ਏਕਸ ਤੇ ਦੂਜਾ ਨਾਹੀ ਕੋਇ। ਉਸ ਪ੍ਰਭੂ ਤੋਂ ਬਿਨਾਂ ਕੋਈ ਦੂਜਾ ਸਿਰਜਣਹਾਰ, ਪਾਲਣਹਾਰ, ਰਾਖਾ ਤੇ ਮਿੱਤਰ ਪਿਆਰਾ ਹੋਰ ਹੈ ਹੀ ਕੋਈ ਨਹੀਂ। ਉਸ ਇੱਕ ਅਬਿਨਾਸ਼ੀ ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਤੇ ਟੇਕ ਰੱਖਣੀ ਕੇਵਲ ਮੋਹ ਠਗੌਰੀ ਅਥਵਾ ਮਾਇਆ ਦੇ ਪ੍ਰਭਾਵ ਵਾਲੀ ਗੰਧਰਵ ਨਗਰੀ ਹੀ ਹੈ, ਭਾਵ ਕੋਰਾ ਭਰਮ। ਹਾਜ਼ਰਾ ਹਜ਼ੂਰ ਸਤਿਗੁਰੂ ਜੀ ਦਾ ਫਰਮਾਨ, ਮੇਰੇ ਮਨ ਏਕਸ ਸਿਉ ਚਿਤ ਲਾਏ, ਏਕਸ ਬਿਨ ਸਭ ਧੰਦ ਹੈ, ਸਭ ਮਿਥਿਆ ਮੋਹ ਮਾਏ ਰਹਾਉ। ਪੰਨਾ ਚੁਤਾਲੀ। ਨਾਸ਼ਵੰਤ ਨਾਲ ਮੋਹ ਦੀ ਰਾਹ ਉੱਤੇ ਨਾਸ਼ਵੰਤ ਦੀ ਟੇਕ ਪਛਤਾਵਾ ਅਤੇ ਖੁਆਰੀ ਹੀ ਖੁਆਰੀ ਹੈ। ਸੱਚੇ ਬਾਝੋਂ ਕੋ ਅਵਰ ਨ ਦੂਆ, ਦੂਜੇ ਲਾਗ ਜਗ ਖੱਪ ਖੱਪ ਮੂਆ। ਗੁਰਮੁਖ ਹੋਵੇ ਸੋ ਏਕੋ ਜਾਣੈ, ਏਕੋ ਸੇਵ ਸੁਖ ਪਾਵਣਿਆ। ਪੰਨਾ ਇੱਕ ਸੌ ਤੇਰਾਂ। ਛੋੜ ਸਿਆਣਪ ਬਹੁ ਚਤੁਰਾਈ, ਸਾਧੂ ਸ਼ਰਣੀ ਜਾਏ ਪਾਏ। ਜੋ ਹੋਏ ਕਿਰਪਾਲ ਦੀਨ ਦੁਖ ਭੰਜਨ, ਜਮ ਤੇ ਹੋਵੈ ਧਰਮ ਰਾਏ। ਏਕਸ ਬਿਨ ਨਾਹੀ ਕੋ ਦੂਜਾ, ਆਨ ਨ ਬਿਓ ਲਵੈ ਲਾਏ। ਮਾਤ ਪਿਤਾ ਭਾਈ ਨਾਨਕ, ਕੋ ਸੁਖ ਦਾਤਾ ਹਰ ਪ੍ਰਾਣ ਸਾਏ। ਪੰਨਾ ਬਾਰਾਂ ਸੌ ਅੱਠ। ਕਵਣ ਜਾਣੇ ਪ੍ਰਭ ਤੁਮਰੀ ਸੇਵਾ, ਪ੍ਰਭ ਅਬਿਨਾਸੀ ਅਲਖ ਅਭੇਵਾ। ਗੁਣ ਬੇਅੰਤ ਪ੍ਰਭ ਗਹਿਰ ਗੰਭੀਰੇ, ਊਚ ਮਹਿਲ ਸੁਆਮੀ ਪ੍ਰਭ ਮੇਰੇ। ਤੂੰ ਅਪਰੰਪਰ ਠਾਕੁਰ ਮੇਰੇ। ਰਹਾਉ। ਏਕਸ ਬਿਨ ਨਾਹੀ ਕੋ ਦੂਜਾ, ਤੁਮ ਹੀ ਜਾਣੋ ਆਪਣੀ ਪੂਜਾ। ਆਪੋ ਕਛੂ ਨ ਹੋਵਤ ਭਾਈ, ਜਿਸ ਪ੍ਰਭ ਦੇਵੈ ਸੋ ਨਾਮ ਪਾਈ। ਕਹੋ ਨਾਨਕ ਜੋ ਜਨ ਪ੍ਰਭ ਭਾਇਆ, ਗੁਣ ਨਿਧਾਨ ਪ੍ਰਭ ਤਿਨ ਹੀ ਪਾਇਆ। ਪੰਨਾ ਅੱਠ ਸੌ ਪੰਜ।
ਮਾਈ ਰੀ ਮਾਤੀ ਚਰਨ ਸਮੂਹ, ਏਕਸ ਬਿਨ ਹਉ ਆਨ ਨ ਜਾਣੋ, ਦੁਤੀਆ ਭਾਉ ਸਭ ਲੂ ਰਹਾਉ। ਤਿਆਗ ਗੋਪਾਲ ਅਵਰ ਜੋ ਕਰਣਾ, ਤੇ ਵਿਖਿਆ ਕੇ ਖੂਹ, ਦਰਸ਼ ਪਿਆਸ ਮੇਰਾ ਮਨ ਮੋਹਿਓ, ਕਾਢੀ ਨਰਕ ਤੇ ਧੂਹ। ਸੰਤ ਪ੍ਰਸਾਦ ਮਿਲਿਓ ਸੁਖ ਦਾਤਾ, ਬਿਨਸੀ ਹਉਮੈ ਹੂ। ਰਾਮ ਰੰਗ ਰਾਤੇ ਦਾਸ ਨਾਨਕ, ਮੌਲਿਓ ਮਨ ਤਨ ਜੁਹੂ। ਪੰਨਾ ਬਾਰਾਂ ਸੌ ਸਤਾਈ। ਆਵੇ ਰਾਮ ਸ਼ਰਨ ਵਡਭਾਗੀ, ਏਕਸ ਬਿਨ ਕਿਛ ਹੋਰ ਨਾ ਜਾਣੈ, ਅਵਰ ਉਪਾਵ ਤਿਆਗੀ ਰਹਾ। ਮਨ ਬਚ ਕਰਮ ਆਰਾਧੇ ਹਰ ਹਰ, ਸਾਧ ਸੰਗ ਸੁਖ ਪਾਇਆ। ਆਨੰਦ ਬਿਨੋਦ ਅਕਥ ਕਥਾ ਰਸ, ਸਾਚੇ ਸਹਿਜ ਸਮਾਇਆ। ਕਰ ਕਿਰਪਾ ਜੋ ਆਪਣੋ ਕੀਨੋ, ਤਾਕੀ ਊਤਮ ਬਾਣੀ। ਸਾਧ ਸੰਗ ਨਾਨਕ ਨਿਸਤਰੀਐ, ਜੋ ਰਾਤੇ ਪ੍ਰਭ ਨਿਰਬਾਣੀ। ਪੰਨਾ ਬਾਰਾਂ ਸੌ ਵੀਹ। ਅਜਿਹੇ ਹੋਰ ਵੀ ਕਈ ਗੁਰੂ ਸ਼ਬਦ ਹਨ ਜਿਨ੍ਹਾਂ ਵਿੱਚ ਕੇਵਲ ਉਸੇ ਇੱਕ ਤੋਂ ਬਿਨਾਂ ਕਿਸੇ ਦੂਜੀ ਕਰਾਮਾਤੀ ਸ਼ਕਤੀ ਦੇ ਭਰਮ ਵਿੱਚ ਪੈਣੋਂ ਵਰਜਿਆ ਹੈ ਤੇ ਕੇਵਲ ਇਹੀ ਵਿਸ਼ਵਾਸ ਮਨ ਵਿੱਚ ਦ੍ਰਿੜ ਕਰਨ ਦਾ ਗੁਰੂ ਉਪਦੇਸ਼ ਹੈ। ਸਭ ਅੰਤਰਜਾਮੀ ਬ੍ਰਹਮ ਹੈ, ਬ੍ਰਹਮ ਵਸੇ ਸਭ ਥਾਇ, ਮੰਦਾ ਕਿਸ ਨੂੰ ਆਖੀਐ, ਸ਼ਬਦ ਵੇਖੋ ਲਿਵ ਲਾਏ। ਬੁਰਾ ਭਲਾ ਤਿਚਰ ਆਖਦਾ, ਜਿਚਰ ਹੈ ਦੋ ਮਾਹੇ। ਗੁਰਮੁਖ ਏਕੋ ਬੁਝਿਆ, ਇਕਸ ਮਹਿ ਸਮਾਏ। ਸੇਵਾ ਸਾ ਪ੍ਰਭ ਭਾਵਸੀ, ਜੋ ਪ੍ਰਭ ਪਾਏ ਥਾਏ। ਜਨ ਨਾਨਕ ਹਰ ਆਰਾਧਿਆ, ਗੁਰ ਚਰਣੀ ਚਿਤ ਲਾਏ। ਪੰਨਾ ਸੱਤ ਸੌ ਸਤਵੰਜਾ। ਭਾਗ ਅੱਠਵਾਂ। ਵਿਗਿਆਨਕ ਨੂੰ ਸੇਧਾਂ ਦੇ ਰਿਹਾ ਇਸ ਇੱਕ ਦਾ ਸਦੀਵੀ ਸੱਚ। ਮਾਰੂ ਮਹੱਲਾ ਤੀਜਾ। ਮੇਰੇ ਪ੍ਰਭ ਸਾਚੈ ਇਕ ਖੇਲ ਰਚਾਇਆ, ਕੋਇ ਨ ਕਿਸਹੀ ਜਿਹਾ ਉਪਾਇਆ। ਆਪੇ ਫਰਕ ਕਰੇ ਕਰ ਵੇਖ ਵਿਕਸੈ, ਸਭ ਰਸ ਦੇਹੀ ਮਾਹੀ। ਪੰਨਾ ਇੱਕ ਹਜ਼ਾਰ ਛਪੰਜਾ। ਅਰਥ, ਹੇ ਭਾਈ, ਸਦਾ ਥਿਰ ਰਹਿਣ ਵਾਲੇ ਮੇਰੇ ਪ੍ਰਭੂ ਨੇ ਇਹ ਜਗਤ ਇੱਕ ਅਜਿਹਾ ਅਦਭੁਤ ਖੇਲ ਰਚਿਆ ਹੈ ਕਿ ਇਸ ਵਿੱਚ ਉਸਨੇ ਕੋਈ ਵੀ ਕਿਸੇ ਦੂਜੇ ਵਰਗਾ ਨਹੀਂ ਬਣਾਇਆ। ਆਪ ਹੀ ਜੀਵਾਂ ਵਿੱਚ ਫਰਕ ਪੈਦਾ ਕਰਦਾ ਹੈ ਤੇ ਇਹ ਫਰਕ ਵੇਖ ਵੇਖ ਕੇ ਖੁਸ਼ ਹੁੰਦਾ ਹੈ। ਫਿਰ ਉਸਨੇ ਸਰੀਰ ਵਿੱਚ ਸਾਰੇ ਹੀ ਰਸ ਚਸਕੇ ਪੈਦਾ ਕਰ ਦਿੱਤੇ ਹਨ। ਵਿਗਿਆਨਕ ਵਿਆਖਿਆ। ਯਾਦ ਰਹੇ ਕਿ ਪੁਸਤਕ ਮਾਲਾ ਦੇ ਸੱਤਵੇਂ ਭਾਗ ਦੇ ਪਹਿਲੇ ਕਾਂਡ ਦੇ ਚੌਥੇ ਲੇਖ ਦੇ ਸਤਾਈਵੇਂ ਨੰਬਰ ਤੇ ਉਪਰੋਕਤ ਤੁਕ ਦੀ ਵਿਆਖਿਆ ਅਰਥਾਂ ਸਮੇਤ ਬੜੇ ਵਿਸਥਾਰ ਨਾਲ ਲਿਖੀ ਹੋਈ ਹੈ। ਕਾਦਰ ਦੇ ਇਸ ਸੰਸਾਰ ਤਮਾਸ਼ੇ ਵਿੱਚ ਅਥਵਾ ਉਸ ਦੀ ਇਸ ਸੰਸਾਰ ਖੇਡ ਵਿੱਚ ਉਪਜਿਆ ਹਰੇਕ ਜੀਵ, ਹਰੇਕ ਪਦਾਰਥ ਆਪਣੇ ਜਿਹਾ ਕੇਵਲ ਆਪ ਹੀ ਹੈ। ਇੱਕ ਜੀਵ ਜਿਹਾ ਦੂਜਾ ਹੋਰ ਕੋਈ ਨਹੀਂ। ਐਵੇਂ ਹੀ ਦੀਪ ਜਿਹਾ ਦੂਜਾ ਦੀਪ ਨਹੀਂ, ਸਮੁੰਦਰ ਜਿਹਾ ਦੂਜਾ ਸਮੁੰਦਰ, ਪਹਾੜ ਜਿਹਾ ਦੂਜਾ ਪਹਾੜ, ਨਦੀ ਜਿਹੀ ਦੂਜੀ ਨਦੀ, ਰੁੱਖ ਜਿਹਾ ਦੂਜਾ ਰੁੱਖ, ਪੱਤੇ ਜਿਹਾ ਦੂਜਾ ਪੱਤਾ। ਇਥੋਂ ਤੱਕ ਕਿ ਉਸੇ ਫੁੱਲ ਦੀ ਪੱਤੀ ਵਰਗੀ ਦੂਜੀ ਪੱਤੀ ਨਹੀਂ ਮਿਲ ਸਕਦੀ। ਕਾਦਰ ਦਾ ਇਹ ਨਿਯਮ ਆਪਣੇ ਆਪ ਵਿੱਚ ਕਿਸੇ ਥਾਂ ਭੰਗ ਹੋਇਆ ਅੱਜ ਤੱਕ ਸਿੱਧ ਨਹੀਂ ਹੋਇਆ ਤੇ ਸੰਸਾਰ ਦਾ ਵਿਗਿਆਨੀ ਵੀ ਕਾਦਰ ਦੇ ਇਸ ਨਿਯਮ ਨੂੰ ਭੰਗ ਨਹੀਂ ਕਰ ਸਕਦਾ। ਭਾਵ ਵੱਡੇ ਤੋਂ ਵੱਡਾ ਵਿਗਿਆਨੀ ਵੀ ਅੱਜ ਤੱਕ ਦੋ ਵਸਤੂਆਂ ਬਿਨਾਂ ਕਿਸੇ ਮਾਮੂਲੀ ਤੋਂ ਮਾਮੂਲੀ ਅੰਤਰ ਦੇ ਹੂਬਹੂ ਇੱਕੋ ਜਿਹੀਆਂ ਨਹੀਂ ਬਣਾ ਸਕਿਆ। ਕੁਦਰਤ ਦੇ ਇਸ ਅਟਲ ਨਿਯਮ ਦੇ ਕਾਰਨ ਇੱਕੋ ਕਾਰਖਾਨੇ ਦੇ ਇੱਕੋ ਸੰਚੇ ਵਿੱਚ ਬਣੇ ਟਾਇਰਾਂ ਦੇ ਨਿਸ਼ਾਨੇ ਤੋਂ, ਜਿਵੇਂ ਫਾਇਰ ਆਰਮ, ਪਿਸਤੌਲਾਂ, ਬੰਦੂਕਾਂ, ਰਾਈਫਲਾਂ ਆਦਿ ਵਿੱਚ ਚੱਲੀਆਂ ਗੋਲੀਆਂ ਤੋਂ, ਹੱਥ ਦੀਆਂ ਰੇਖਾਵਾਂ ਆਦਿ ਤੋਂ ਅਸਲ ਦੋਸ਼ੀ ਦਾ ਪਤਾ ਕਰ ਲਿਆ ਜਾਂਦਾ ਹੈ। ਸੰਸਾਰ ਦਾ ਹਰ ਜੀਵ ਸੰਸਾਰ ਵਿੱਚ ਇਕੱਲਾ ਆਇਆ ਤੇ ਆਪਣੇ ਜਿਹਾ ਕੇਵਲ ਆਪ ਹੀ ਹੋਣ ਦੇ ਕਾਰਨ ਵਾਸਤਵ ਵਿੱਚ ਇਕੱਲਾ ਹੀ ਜ਼ਿੰਦਗੀ ਗੁਜ਼ਾਰ ਕੇ ਇਕੱਲਾ ਹੀ ਸੰਸਾਰ ਵਿੱਚੋਂ ਤੁਰ ਜਾਂਦਾ ਹੈ। ਇਸ ਤਰ੍ਹਾਂ ਸੰਸਾਰ ਦਾ ਜ਼ਰਾ ਜ਼ਰਾ ਇਕੱਲਾ ਹੋਣ ਦੇ ਕਾਰਨ ਉਸ ਇੱਕ ਦਾ ਹੀ ਚੇਤਾ ਨਿਰੰਤਰ ਕਰਾ ਰਿਹਾ ਹੈ। ਮੇਰੇ ਪ੍ਰਭ ਸਾਚੈ ਇੱਕ ਖੇਲ ਰਚਾਇਆ, ਕੋਇ ਨਾ ਕਿਸ ਹੀ ਜਿਹਾ ਉਪਾਇਆ। ਪੰਨਾ ਇੱਕ ਹਜ਼ਾਰ ਛਪੰਜਾ। ਕਿਤਾਬ bipran ki reet ton sach da marg, ਭਾਗ ਨੌਵਾਂ, ਲੇਖਕ ਸਰਦਾਰ gurbaksh singh kala afghana, ਦੂਜੇ ਕਾਂਡ ਦਾ ਛੇਵਾਂ, ਸੱਤਵਾਂ ਅਤੇ ਅੱਠਵਾਂ ਭਾਗ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।